ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Jassukh Vlogger channel ਤੇ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਜੀ, ਤੁਸੀਂ ਥੰਬਨੇਲ ਦੇਖ ਕੇ ਇਸ video ਤੇ ਆਏ ਹੋਵੋਗੇ, ਹਨਾ। ਅੱਜ ਦੀ ਇਸ video ਦੇ ਵਿੱਚ ਆਪਾਂ ਗੱਲ ਕਰਨੀ ਵੀ ਜੇਕਰ ਤੁਸੀਂ ਆਪਣੇ ਘਰੇ wi fi ਲਗਵਾਉਣਾ ਚਾਹੁੰਦੇ ਹੋਗੇ ਤਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਤੇ wi fi ਲਗਵਾਉਣ ਦੇ ਕੋਈ ਫਾਇਦੇ ਹੈਗੇ ਨੇ ਕਿ ਇਹ ਜਿਹੜਾ ਪੈਸੇ ਦੀ ਵੇਸਟੇਜ ਹੈਗੀ। ਪੂਰੀ ਗੱਲਾਂ ਹੋਣਗੀਆਂ ਤੇ ਸਾਰੀ ਜਾਣਕਾਰੀ ਸਹੀ ਦੱਸਾਂਗੇ, ਕਿਉਂਕਿ ਸਾਡਾ ਇਹ ਤਜਰਬਾ, ਅਸੀਂ wi fi ਲਗਵਾਇਆ, ਕਿੰਨੇ ਰੁਪਈਏ ਲੱਗਦੇ ਨੇ, ਕਿੰਨੇ ਦਾ ਪੈਕੇਜ ਹੈਗਾ, ਸਾਰੀ ਜਾਣਕਾਰੀ ਹੋਊਗੀ ਜੀ। ਤੇ ਪੂਰੀ video ਨੂੰ ਦੇਖਿਓ, ਧਿਆਨ ਨਾਲ ਜ਼ਰੂਰ ਦੇਖਿਓ। wi fi ਲਗਵਾਉਣ ਦਾ ਸਭ ਤੋਂ ਪਹਿਲਾ ਪ੍ਰੋਸੈਸ ਹੁੰਦਾ ਜੀ, ਇਹ ਡੱਬਾ ਜਿਹਾ ਲੱਗਦਾ ਤੇ ਤਾਰ ਪੈਂਦੀ ਹੈਗੀ। ਜੇ ਤੁਹਾਡੇ ਘਰ ਦੇ ਨੇੜੇ ਕਿਸੇ ਦੇ wi fi ਲੱਗਿਆ ਤਾਂ ਉਹ ਤਾਰ ਥੋੜ੍ਹੀ ਪੈਂਦੀ ਹੈਗੀ। ਇਹਦਾ ਖਰਚਾ ਆਪਣਾ ਕੋਈ ਨਹੀਂ ਹੁੰਦਾ, ਸਾਰਾ wi fi ਵਾਲੇ ਜਿਹੜੇ ਭਾਈ ਲਾ ਕੇ ਜਾਂਦੇ ਹਨਾ, wi fi ਵਾਲੀ ਕੰਪਨੀ ਦਾ ਹੀ ਖਰਚਾ ਹੁੰਦਾ ਗਾ। ਅਤੇ ਅਸੀਂ ਜਿਹੜਾ Netflix ਦਾ ਲਗਵਾਇਆ ਗਾ ਜੀ, ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਡਾਕੂਮੈਂਟਸ ਭੇਜਦੇ ਸੀ, ਕਿਉਂਕਿ ਆਪਣੀ ਪਹਿਲਾਂ I D ਬਣਦੀ ਆ, ਹੈ ਨਾ। ਜਦੋਂ I D ਬਣ ਜਾਂਦੀ ਹੈ ਜੀ, ਫਿਰ ਉਹ ਆਪਣੇ ਘਰੇ wi fi ਲਗਾਉਣ ਆਉਂਦੇ ਨੇਗੇ। I D ਬਣਵਾਉਣ ਦੇ ਲਈ ਤੁਸੀਂ ਉਹਨਾਂ ਨੂੰ ਇੱਕ ਸੈਲਫੀ ਭੇਜਣੀ ਹੁੰਦੀ ਹੈ, ਇੱਕ ਫੋਨ ਨੰਬਰ, ਇੱਕ ਈਮੇਲ I D ਅਤੇ ਇੱਕ ਆਪਣਾ ਜਿਹੜਾ ਆਧਾਰ ਕਾਰਡ ਹੁੰਦਾ ਗਾ, ਠੀਕ ਹੈ ਜੀ। ਅਤੇ ਪੇਮੈਂਟ ਉਹ ਬਾਅਦ ਦੇ ਵਿੱਚ ਲੈਂਦੇ ਨੇਗੇ। ਸਾਡੇ ਇੱਥੇ ਨੇੜੇ ਘਰਾਂ ਦੇ ਵਿੱਚ ਨਾ ਲੱਗਿਆ ਹੋਇਆ ਸੀ wi fi. ਪਹਿਲੇ ਦਿਨ ਉਹ ਸਿਰਫ ਤਾਰਾਂ ਪਾ ਗਏ ਸੀ ਔਰ ਦੂਸਰੇ ਦਿਨ ਸਾਡਾ ਮੇਨ ਜਿਹੜਾ ਕਨੈਕਸ਼ਨ ਆ ਗਿਆ ਸੀ, ਕਿਉਂਕਿ ਉਸ ਟਾਈਮ ਤੱਕ ਸਾਡੀ ਈਮੇਲ I D approve ਕਰ ਦਿੱਤੀ ਸੀਗੀ, ਠੀਕ ਹੈ ਜੀ। ਅਤੇ ਜਿਹੜੀਆਂ ਅਸੀਂ ਤਾਰਾਂ ਸੀਗੀਆਂ, ਸਾਡੇ ਨਾ ਇੰਟਰਨਲ ਹੀ ਸਰਵਿਸ ਹੈਗੀ ਹੈ ਤਾਰਾਂ ਦੀ, ਤਾਂ ਕਰਕੇ ਬਾਹਲਾ ਝੁੰਡ ਜਿਹਾ ਨਹੀਂ ਪਿਆ ਤਾਰਾਂ ਦਾ। ਇਹ ਦੇਖੋ, ਛੱਤ ਦੇ ਵਿੱਚ ਦੀ ਅਸੀਂ ਉੱਥੇ ਹੀ ਤਾਰ ਇਹਦੀ ਕੱਢ ਲਈ ਸੀਗੀ। ਇਹ wi fi ਉਸ ਥਾਂ 'ਤੇ ਲਗਵਾਓ ਜੀ ਆਪਣੇ ਘਰ ਦੇ ਸੈਂਟਰਲ ਪੁਆਇੰਟ 'ਤੇ, ਜਿੱਥੇ ਸਾਰੇ ਪਾਸੇ ਰੇਂਜ ਆਵੇ। ਜੇ ਤੁਸੀਂ ਜਮਾਂ ਪਿਛਲੇ ਕਮਰਿਆਂ 'ਚ ਲਗਵਾ ਲਓਗੇ ਤਾਂ ਤੁਹਾਡੇ ਵਿਹੜੇ ਦੇ ਵਿੱਚ ਵੀ ਹੋ ਸਕਦਾ ਕਈ ਵਾਰ ਨੈਟਵਰਕ ਦਾ ਇਸ਼ੂ ਆ ਜੇ। ਸੋ ਲੌਬੀ ਦੇ ਵਿੱਚ ਲਵਾ ਲਓਗੇ ਤਾਂ ਦੀ ਬੈਸਟ ਹੈਗਾ ਤੁਹਾਡੇ ਲਈ। ਅਸੀਂ ਜੀ ਇਹਦੇ 'ਤੇ ਸਾਡਾ ਪੂਰਾ ਜਿਹੜਾ ਖਰਚਾ ਲੱਗਿਆ ਪੰਜ ਹਜ਼ਾਰ ਰੁਪਇਆ ਲੱਗਿਆ ਸੀ, wi fi ਵਾਲੇ ਭਾਈਆਂ ਨੇ ਜਿਹੜਾ ਲਿਆ ਸੀ। ਅਤੇ ਪੰਜ ਹਜ਼ਾਰ ਰੁਪਇਆ ਲੈ ਕੇ ਛੇ ਮਹੀਨਿਆਂ ਦੇ ਲਈ ਬਿਲਕੁਲ ਫ੍ਰੀ ਹੈ। ਅਤੇ ਨਾਲ ਜਿਹੜਾ ਇਹ ਵਾਲਾ ਤੁਸੀਂ ਟੈਲੀਫੋਨ ਦੇਖ ਰਹੇ ਹੋ ਨਾ, ਸਾਨੂੰ ਲੈਂਡਲਾਈਨ ਨੰਬਰ ਵੀ ਮਿਲ ਚੁੱਕਾ। ਇਹਦੀ ਜਿਹੜੀ ਕਾਲਿੰਗ ਆ ਉਹ ਤੁਹਾਡੇ ਲਈ ਆਲ ਟਾਈਮ ਫ੍ਰੀ ਹੈ, ਜਿੰਨਾ ਚਿਰ ਤੁਹਾਡਾ wi fi ਚੱਲਦਾ ਹੈਗਾ। ਇਹ ਜਿਹੜਾ ਕਨੈਕਟ ਕਰ ਦਿੰਦੇ ਨੇ ਜੀ ਤੁਹਾਡੇ ਕਿਸੇ ਪਲੱਗ ਦੇ ਨਾਲ। ਤੁਸੀਂ ਪਲੱਗ ਜਿਹੜਾ ਇਨਵੈਟਰ 'ਤੇ ਹੈ ਨਾ ਹੈਗਾ, ਉਹਦੇ 'ਤੇ ਨਾਲ ਹੀ ਕਨੈਕਟ ਕਰਵਾਇਓ, ਕਿਉਂਕਿ ਜੇ ਤੁਸੀਂ ਇਕੱਲਾ ਲਾਈਟ ਵਾਲੇ 'ਤੇ ਕਰਵਾ ਲਿਆ, ਫਿਰ ਜਦੋਂ ਲਾਈਟ ਜਾਂਦੀ ਹੈ ਤਾਂ ਡਿਫੀਕਲਟ ਹੋ ਜਾਂਦਾ ਹੈਗਾ। ਅਤੇ ਬਾਕੀ ਜਿਹੜਾ ਆਪਾਂ ਨੈਕਸਟ ਜੇ ਸ਼ੁਰੂ ਕਰਦੇ ਹਾਂ ਨਾ, ਫਿਰ ਛੇ ਮਹੀਨਿਆਂ ਤੋਂ ਬਾਅਦ ਫਿਰ ਪੰਜ ਸੌ ਨੱਬੇ ਰੁਪਈਏ ਹੈਗਾ ਇੱਕ ਮੰਥ ਦਾ। ਦੇਖੋ ਜੀ, ਸਾਡੇ ਘਰ ਦੀ ਗੱਲ ਹੀ ਕਰ ਲਈਏ ਤਾਂ ਤਿੰਨ ਫੋਨ ਨੇਗੇ, ਹੈ ਨਾ। ਹੁਣ ਰਿਚਾਰਜ ਵੀ ਕਿੰਨਾ ਜ਼ਿਆਦਾ ਮਹਿੰਗਾ ਹੋ ਗਿਆ, ਇੱਕ ਫੋਨ ਦਾ ਸਾਢੇ ਚਾਰ ਸੌ ਰੁਪਇਆ ਹੈਗਾ। ਤਾਂ ਫਿਰ ਦੇਖੋ ਚਾਰ ਤੀਏ ਬਾਰਾਂ ਸੌ, ਬਾਰਾਂ ਸੌ ਤੋਂ ਪਲੱਸ ਹੀ ਹੋ ਗਿਆ, ਹੈ ਨਾ। ਇੱਕ ਫ ਤਿੰਨ ਫੋਨਾਂ ਦਾ ਜਿਹੜਾ ਖਰਚਾ ਆ ਜਾਂਦਾ ਹੈਗਾ। ਉਹਨਾਂ ਲਈ ਬੈਸਟ ਹੈਗਾ wi fi. ਬਟ ਜੇ ਤੁਹਾਡੇ ਘਰੇ ਫੋਨ ਹੀ ਦੋ ਨੇ ਜਾਂ ਇੱਕ ਫੋਨ ਆ ਨਾ, ਤੁਸੀਂ ਸੋਚੋ ਵੀ ਸਾਰਾ ਦਿਨ ਨੈੱਟ ਮਿਲ ਜੂਗਾ, ਤਾਂ ਇਹ ਵਧੀਆ ਨਹੀਂ ਹੋਊਗਾ ਤੁਹਾਡੇ ਲਈ, ਠੀਕ ਹੈ ਜੀ। ਜਦੋਂ ਆਪਾਂ ਜਿਹੜੇ ਲੋਕ ਜ਼ਿਆਦਾਤਰ ਘਰੇ ਰਹਿੰਦੇ ਨੇ ਉਹਨਾਂ ਲਈ ਬੈਸਟ ਆ wi fi. ਬਟ ਜਦੋਂ ਆਪਾਂ ਬਾਹਰ ਜਾਂਦੇ ਹਾਂ ਨਾ, ਆਪਾਂ ਨੂੰ ਫੋਨ ਦੇ ਵਿੱਚ ਨੈੱਟ ਦੀ ਲੋੜ ਪੈਂਦੀ ਹੈ, ਫਿਰ ਥੋੜ੍ਹੀਆਂ ਡਿਫੀਕਲਟੀਜ਼ ਆਪਾਂ ਨੂੰ ਆਉਂਦੀਆਂ ਨੇਗੀਆਂ। ਪਰ ਜੇ ਤੁਸੀਂ ਘਰੋਂ ਬਾਹਰ ਜਾਣਾ ਗਾ ਨਾ, ਅਨਲਿਮਟਿਡ ਜਿਹੜਾ ਓਨਲੀ ਕਾਲਿੰਗ ਵਾਲਾ ਹੈਗਾ ਗਾ, ਉਹਨੂੰ ਤੁਸੀਂ ਰਿਚਾਰਜ ਕਰ ਸਕਦੇ ਹੋ, ਉਹ ਵੀ ਇੱਕ ਬੈਸਟ ਵੇ ਹੈਗਾ ਗਾ ਤੁਹਾਡੇ ਲਈ।
ਔਰ ਨੈੱਟ ਦੀ ਸਪੀਡ ਇੰਨੀ ਜ਼ਿਆਦਾ ਅੱਛੀ ਆ ਨਾ, ਇਹਦੀ ਇੱਕ ਤਾਰ ਹੁੰਦੀ ਆ, ਉਹ ਕਹਿੰਦੇ ਸੀਗੇ ਵੀ ਉਹਦੇ ਵਿੱਚ ਕੱਚ ਹੁੰਦਾ, ਉਹ ਤਾਰ ਦੇ ਵਿੱਚ ਕੋਈ ਵੀ ਜਿਹੜਾ ਵਲ ਨਹੀਂ ਪੈਣਾ ਚਾਹੀਦਾ, ਕਿਉਂਕਿ ਜ਼ਿਆਦਾਤਰ ਲੋਕਾਂ ਦੀ ਸ਼ਿਕਾਇਤ ਹੀ ਇੱਥੇ ਹੁੰਦੀ ਹੈਗੀ, ਜਦੋਂ ਉਹ ਤਾਰ ਟੁੱਟ ਜਾਂਦੀ ਹੈ, ਨੈੱਟਵਰਕ ਖਰਾਬ ਹੋ ਜਾਂਦਾ ਜੀ। ਇੱਕ ਮਹੀਨੇ ਦੇ ਕਰੀਬ ਹੋ ਗਿਆ ਜੀ ਸਾਡੇ wi fi ਲਗਵਾਏ ਨੂੰ, ਕੋਈ ਵੀ ਪ੍ਰੋਬਲਮ ਨਹੀਂ, ਨਾ ਕੋਈ ਨੈੱਟਵਰਕ ਇਸ਼ੂ ਆ, ਨਾ ਕੁਛ ਹੋਰ ਹੈਗਾ। ਦੇਖੋ ਜੀ, ਇਸ ਤਰ੍ਹਾਂ ਹੁੰਦਾ ਗਾ ਕਿ ਜਦੋਂ ਜ਼ਿੰਦਗੀ ਦੇ ਵਿੱਚ ਹੈ ਨਾ, ਆਪਾਂ ਕਹਿੰਦੇ ਸਰੀਰ ਦੇ ਲਈ ਰੂਹ ਜ਼ਰੂਰੀ ਹੈ ਨਾ, ਮੋਬਾਇਲ ਦੇ ਲਈ ਵੀ ਉਸੇ ਤਰ੍ਹਾਂ ਨੈੱਟ ਜ਼ਰੂਰੀ ਹੈ। ਜੇ ਆਪਣੇ ਫੋਨ ਦੇ ਵਿੱਚ ਨੈੱਟ ਹੀ ਨਹੀਂ ਹੈਗਾ ਨਾ, ਫਿਰ ਤਾਂ ਫੋਨ ਚਲਾਉਣ ਨੂੰ ਵੀ ਹੈ ਨਾ ਜੀਅ ਨਹੀਂ ਕਰਦਾ ਹੈਗਾ। ਅਤੇ ਜਿਹੜੀਆਂ ਮੇਰੀਆਂ ਭੈਣਾਂ ਖਾਸ ਤੌਰ 'ਤੇ ਬਲੋਗਿੰਗ ਕਰ ਰਹੀਆਂ ਨੇ, ਲਾਈਵ ਸਟਰੀਮ ਕਰ ਰਹੀਆਂ ਨੇ ਹੈ ਨਾ, ਅਤੇ ਜ਼ਿਆਦਾ ਲੰਮੀਆਂ ਵੀਡੀਓਜ਼ ਅਪਲੋਡ ਕਰ ਰਹੇ, ਉਹਨਾਂ ਵਾਸਤੇ ਇੱਕ ਬੈਸਟ ਓਪਰਚੁਨਿਟੀ ਹੈਗੀ ਹੈ wi fi ਲਗਵਾਉਣ ਦੀ। ਇਹਦੇ ਨਾਲ ਕੀ ਹੁੰਦਾ ਜੀ, ਜਦੋਂ ਆਪਾਂ ਇੱਕ video ਅਪਲੋਡ ਕਰਦੇ ਤਾਂ ਆਪਣਾ ਸਾਰਾ ਨੈੱਟ ਖਤਮ ਹੋ ਜਾਂਦਾ, ਫਿਰ ਆਪਣਾ ਫੋਨ ਚਲਾਉਣ ਨੂੰ ਮਨ ਨਹੀਂ ਕਰਦਾ ਹੈ ਨਾ। ਤਾਂ wi fi ਦਾ ਇੱਕ ਕੋਡ ਮਿਲਦਾ, ਉਹ ਤੁਸੀਂ ਪ੍ਰਾਈਵੇਸੀ ਵਾਲਾ ਆਪਣਾ ਕੋਡ ਰੱਖੋ, ਕਿਸੇ ਨਾਲ ਬਹੁਤਾ ਸ਼ੇਅਰ ਨਾ ਕਰੋ, ਕਿਉਂਕਿ ਬਈ ਜਦੋਂ ਤੁਸੀਂ ਆਪਦੇ ਪੈਸੇ ਲਾਏ ਆ ਹੈ ਨਾ, ਤਾਂ ਆਪਦਾ ਇੰਜੋਏ ਕਰੋ। ਔਰ ਜੇ ਕਿਸੇ ਨੇ ਹੈ ਨਾ ਨੈੱਟ ਲੈਣਾ ਹੋਊਗਾ ਤਾਂ ਅਗਲਾ ਆਪਦਾ ਲਗਵਾ ਲੂਗਾ, ਕੋਈ ਗੱਲ ਨਹੀਂ। ਅੱਜ ਕੱਲ੍ਹ ਕੋਈ ਵੀ ਨਹੀਂ ਕਿਸੇ ਨਾਲ ਸ਼ੇਅਰ ਕਰਦਾ ਹੈਗਾ ਹੈਗਾ ਅਤੇ ਇਹ ਸੀ ਸਾਡੀ ਇਨਫੋਰਮੇਟਿਵ ਵੀਡੀਓ, ਕਿਹੋ ਜਿਹੀ ਲੱਗੀ ਤੁਸੀਂ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ।